ਕਿਹੜਾ ਕਲਾਕਾਰ ਤੁਹਾਡਾ ਫੇਵਰੇਟ ਹੈ ਜਾਂ ਫਿਲਮ ਸਟਾਰ ਤੁਹਾਨੂੰ ਚੰਗਾ ਲੱਗਦਾ?
ਫੇਵਰੇਟ ਵੀਰੇ ਸਾਰੇ ਨੇ ਤਕਰੀਬਨ। ਆਪਣਾ ਤੁਹਾਨੂੰ ਪਤਾ ਹੀ ਦਲਜੀਤ ਅੱਜ ਕੱਲ੍ਹ ਕਿਵੇਂ ਆਪਣੇ ਪੰਜਾਬ ਨੂੰ ਕਿੱਥੇ ਤੱਕ ਲੈ ਗਿਆ ਵਾ, ਉਹ ਚੀਜ਼ ਸਾਰਿਆਂ ਨਾਲੋਂ ਬੈਸਟ ਲੱਗਦੀ।
ਸਪੋਰਟਸ ਦੇ ਵਿੱਚ ਕਿਹੜੀ ਸਪੋਰਟਸ ਤੁਸੀਂ ਫੋਲੋ ਕਰਦੇ ਹੋ?
ਸਰ, ਕ੍ਰਿਕਟ ਨੂੰ ਜੀ।
ਹੁਣ ਅਰਸ਼ਦੀਪ ਨੂੰ ਵੀ ਪਲੇਅਰ ਆਫ the year ਜਿਹੜਾ ਚੁਣਿਆ ਗਿਆ ਵਾ।
ਸਰ ਜੀ, ਹੁਣ ਉਹ IPL 'ਚ ਸਭ ਤੋਂ ਮਹਿੰਗਾ ਬੋਲਰ ਵਿਕਿਆ ਜੀ ਹੁਣ ਤੇ ਬਹੁਤ ਅੱਗੇ ਜਾ ਰਿਹਾ।
ਬੜੇ ਖੁਸ਼ ਲੱਗਦੇ ਹੋ ਅੱਜ।
ਖੁਸ਼ ਹੀ ਰਹੀਦਾ ਜੀ ਬਸ।
ਕਿਤੇ ਗਾਣਾ ਜ਼ਿਆਦਾ ਸੁਣਦੇ ਹੋ, ਹੱਸਦੇ ਹੀ ਰਹਿੰਦੇ ਹੋ?
ਹਾਂਜੀ।
ਬਸ ਇਹ ਖੁਸ਼ੀ ਦਾ ਰਾਜ ਹੀ ਨਾਲ ਬੈਠੇ ਆ, ਇਹੀ ਹੈ ਸਾਡੀ ਖੁਸ਼ੀ ਦਾ।
ਕਈ ਚਾਹ ਦੇ ਜ਼ਰੀਏ ਬਹੁਤ ਜੁੜਦੇ ਨੇ, ਟੇਬਲ ਟਾਕ ਹੁੰਦੀ ਹੈ।
ਚਾਹ ਦੇ ਜਰੀਏ ਵਾਲੇ ਆ, ਪੈਗ ਸ਼ੈਗ ਵਾਲਾ ਕੋਈ ਨਹੀਂ।
ਸ਼ੈਰੀ ਮਾਨ ਦਾ ਗੀਤ ਵੀ ਇੱਥੇ ਯਾਦ ਆ ਰਿਹਾ, ਬੈਠ ਕੰਟੀਨੀ ਪਾ ਕੇ ਵੱਧ ਚੀਨੀ, ਪੀਂਦੇ ਸੀ ਚਾਹਾਂ ਤੇ ਰੋਜ਼ ਸਲਾਹਾਂ।
ਇਹੀ ਜਿਹੜੀ ਇੱਥੇ ਗੇੜੀ ਗੁੜੀ ਲਾ ਲੈਂਦੇ ਆ, ਬੈਠੇ ਹੱਥ ਆਪ ਖੱਪ ਕਰੀ ਜਾਂਦੇ ਆ ਆਪਸ 'ਚ, ਬਸ ਆਹੀ ਕੁਛ ਯਾਦ ਰਹਿ ਜਾਣਾ।
ਪੋਲਿਟਿਕਸ ਦੇ ਵਿੱਚ ਥੋੜਾ ਜਿਹਾ ਇੰਟਰਸਟ ਰੱਖਦੇ ਹੋ?
ਪੋਲੀਟਿਕਸ 'ਚ ਉਹ ਇੰਟਰਸਟ ਹੈ, ਪਰ ਇਸ ਟਾਈਮ ਕੋਈ ਸਰਕਾਰ ਆਪਾਂ ਨੂੰ ਐਨੀ ਨਾ ਲੱਗ ਰਹੀ ਵੀ ਜੱਟਾਂ ਨਾਲ ਖੜਦੀ ਹੋਵੇ।
ਕੀ ਕੀ ਬਦਲਾਅ ਆਉਣੇ ਚਾਹੀਦੇ ਨੇ ਦੇਸ਼ ਦੀ ਸਿਆਸਤ 'ਚ?
ਸਭ ਤੋਂ ਪਹਿਲਾਂ ਤਾਂ ਆਪਣਾ ਕਿਸਾਨੀ ਬਾਰੇ ਹਨਾ, ਸਭ ਤੋਂ ਮੇਨ ਮੁੱਦਾ ਜਿਹੜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਕਿਸੇ ਵੀ ਦੇਸ਼ ਦੀ ਤਰੱਕੀ ਦੇ ਵਿੱਚ ਨੌਜਵਾਨਾਂ ਦਾ ਅਹਿਮ ਰੋਲ ਹੁੰਦਾ, ਕਿਉਂਕਿ ਨੌਜਵਾਨਾਂ ਨੂੰ ਦੇਸ਼ ਦੀ ਬੈਕਬੋਨ ਵੀ ਕਿਹਾ ਜਾਂਦਾ। ਸੋ ਅੱਜ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਮੌਜੂਦ ਹਾਂ। ਕੁਝ ਨੌਜਵਾਨ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਕਿਉਂਕਿ ਇਹੀ ਇੱਕ ਟਰਨਿੰਗ ਪੁਆਇੰਟ ਹੁੰਦਾ ਜਦੋਂ ਨੌਜਵਾਨ ਆਪਣੇ ਫਿਊਚਰ ਬਾਰੇ ਡਿਸਾਈਡ ਕਰਦੇ ਨੇ। ਕੁਝ ਲੋਕ ਪੋਲਿਟਿਕਸ ਦੇ ਵਿੱਚ ਜਾਂਦੇ ਨੇ, ਕੁਝ ਲੋਕ ਐਂਟਰਟੇਨਮੈਂਟ ਦੇ ਨਾਲ ਜੁੜਨਾ ਚਾਹੁੰਦੇ ਨੇ, ਜਾਂ ਕੁਝ ਲੋਕ ਸਪੋਰਟਸ ਦੇ ਵਿੱਚ ਜਾ ਕੇ ਆਪਣੇ ਬਿਹਤਰ ਭਵਿੱਖ ਦੀ ਕਾਮਨਾ ਕਰਦੇ ਨੇ। ਸੋ ਨੌਜਵਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਾਲਜ ਤੋਂ ਬਾਅਦ, ਯੂਨੀਵਰਸਿਟੀ ਤੋਂ ਬਾਅਦ ਉਹਨਾਂ ਦਾ ਕੀ ਮੇਨ ਟੀਚਾ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਤੁਹਾਡਾ ਨਾਮ?
ਗੁਰਪ੍ਰੀਤ ਸਿੰਘ ਗਰੇਵਾਲ ਜੀ।
ਇਸੇ ਯੂਨੀਵਰਸਿਟੀ ਤੋਂ?
ਹਾਂਜੀ।
ਸੋ ਕਿਵੇਂ ਚੱਲ ਰਹੀ ਹੈ ਪੜ੍ਹਾਈ ਤੁਹਾਡੀ?
ਸਾਡੀ ਪੜ੍ਹਾਈ ਬਹੁਤ ਗੁੱਡ ਜੀ।
ਪੋਲਿਟਿਕਸ ਦੇ ਵਿੱਚ ਥੋੜਾ ਜਿਹਾ ਇੰਟਰਸਟ ਰੱਖਦੇ ਹੋ?
ਨਹੀਂ ਜੀ, ਪੋਲੀਟਿਕਸ 'ਚ ਉਹ ਇੰਟਰਸਟ ਹੈ, ਪਰ ਇਸ ਟਾਈਮ ਕੋਈ ਸਰਕਾਰ ਆਪਾਂ ਨੂੰ ਐਨੀ ਨਾ ਲੱਗ ਰਹੀ ਵੀ ਜੱਟਾਂ ਨਾਲ ਖੜਦੀ ਹੋਵੇ, ਤਾਂ ਇੰਟਰਸਟ ਨਹੀਂ ਹੈਗਾ।
ਕਿਵੇਂ ਵੇਖਦੇ ਹੋ ਦੇਸ਼ ਦੀ ਸਿਆਸਤ ਜਿਹੜੀ ਆ, ਕੀ ਕੀ ਬਦਲਾਅ ਆਉਣੇ ਚਾਹੀਦੇ ਨੇ ਦੇਸ਼ ਦੀ ਸਿਆਸਤ 'ਚ?
ਸਭ ਤੋਂ ਪਹਿਲਾਂ ਤਾਂ ਆਪਣਾ ਕਿਸਾਨੀ ਬਾਰੇ ਹਨਾ, ਸਭ ਤੋਂ ਮੇਨ ਮੁੱਦਾ ਜਿਹੜਾ, ਉਹਦੇ ਬਾਰੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਉਹ ਕਿੰਨਾ ਟਾਈਮ ਹੋ ਗਿਆ ਵਿਚਾਰੇ ਕਿਸਾਨਾਂ ਨੂੰ ਹਨਾ ਸੜਕਾਂ ਤੇ ਰੁਲਦਿਆਂ ਨੂੰ, ਉਹਨਾਂ ਵੱਲ ਕੋਈ ਧਿਆਨ ਨਹੀਂ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਨਵਜੋਤ ਸਿੰਘ ਢਿੱਲੋਂ।
ਬੜੀ ਸੋਹਣੀ ਪੱਗ ਬੰਨੀ ਹੈ ਬਾਈ ਵੈਸੇ ਤੁਸੀਂ।
thank you ਜੀ।
ਫੋਲੋ ਕਰਦੇ ਹੋ ਕਿਸੇ ਕਲਾਕਾਰ ਨੂੰ ਜਾਂ ਕਿਸੇ ਸੈਲੀਬ੍ਰਿਟੀ ਨੂੰ?
ਫੋਲੋ ਤਾਂ ਨਹੀਂ ਕਰਦੇ, ਪਰ ਉੱਦਾਂ ਵੀਰੇ ਆਪਣੇ ਪੰਜਾਬੀ ਸਿੰਗਰਾਂ ਨੂੰ ਪਸੰਦ ਜ਼ਰੂਰ ਕਰਦੇ, ਕਿਉਂਕਿ ਉਹ ਆਪਾਂ ਨੂੰ ਅੱਗੇ ਦੁਨੀਆਦਾਰੀ ਵਿੱਚ ਸਾਰਿਆਂ ਨੂੰ ਸ਼ੋਅ ਕਰਦੇ ਕਿ ਸਿੱਖੀ ਵੀ ਇੱਕ ਚੀਜ਼ ਹੈ।
ਕਿਹੜਾ ਕਲਾਕਾਰ ਤੁਹਾਡਾ ਫੇਵਰੇਟ ਹੈ ਜਾਂ ਫਿਲਮ ਸਟਾਰ ਤੁਹਾਨੂੰ ਚੰਗਾ ਲੱਗਦਾ ਹੈ?
ਫੇਵਰੇਟ ਵੀਰੇ ਸਾਰੇ ਨੇ ਤਕਰੀਬਨ। ਆਪਣਾ ਤੁਹਾਨੂੰ ਪਤਾ ਹੀ ਦਲਜੀਤ ਅੱਜ ਕੱਲ੍ਹ ਕਿਵੇਂ ਆਪਣੇ ਪੰਜਾਬ ਨੂੰ ਕਿੱਥੇ ਤੱਕ ਲੈ ਗਿਆ ਵਾ, ਉਹ ਚੀਜ਼ ਸਾਰਿਆਂ ਨਾਲੋਂ ਬੈਸਟ ਲੱਗਦੀ ਆਪਾਂ ਨੂੰ।
ਦਿਲਜੀਤ ਦੇ ਨਾਮ ਦੇ ਨਾਲ ਕੀ ਕੰਟਰੋਵਰਸੀਜ਼ ਵੀ ਜੁੜ ਰਹੀਆਂ ਨੇ, ਤੁਸੀਂ ਉਹਨੂੰ ਕਿਵੇਂ ਵੇਖਦੇ ਹੋ, ਨਹੀਂ ਜੋੜਨਾ ਚਾਹੀਦਾ?
ਵੀਰੇ ਯਾਰ, ਜਿਹੜਾ ਬੰਦਾ ਚੜਿਆ ਹੀ ਹੋਇਆ ਵਾ, ਉਹਨਾਂ ਮਾੜੀ ਮੋਟੀ ਤਾਂ ਬਦਨਾਮੀ ਕਰਨ ਵਾਲੇ ਹੁੰਦੇ ਹੀ ਆ ਕੋਈ ਨਾ ਕੋਈ। ਹਾਂਜੀ।
ਸੋ ਦਿਲਜੀਤ ਯੂਨੀਵਰਸਿਟੀ 'ਚ ਵੀ ਆਏ ਸੀ, PAU ਉਹਨਾਂ ਦਾ ਕਨਸਰਟ ਹੋਇਆ ਸੀ, ਗਏ ਸੀ ਦੇਖਣ ਤੁਸੀਂ?
ਹਾਂਜੀ ਵੀਰੇ, ਗਏ ਦੇਖਣ, ਬਹੁਤ ਵਧੀਆ ਕਨਸਰਟ ਕੀਤਾ ਵੀਰੇ ਨੇ।
ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਵੀਰੇ, ਕਿਉਂਕਿ ਆਪਣੇ ਲੁਧਿਆਣੇ ਦੇ ਵਿੱਚ ਕਨਸਰਟ, ਐਡਾ ਵੱਡਾ ਕਨਸਰਟ ਹੋਇਆ, ਬਹੁਤ ਵਧੀਆ ਗੱਲ ਆ। ਉੱਤੋਂ ਸਾਡੇ ਕਾਲਜ ਦੇ ਵਿੱਚ ਹੋਇਆ, ਸਾਰਿਆਂ ਨਾਲੋਂ ਵਧੀਆ ਵਾ।
ਸੋ ਬਾਈ ਜੀ ਸਪੋਰਟਸ ਦੀ ਗੱਲ ਕਰਾਂਗਾ, ਸਪੋਰਟਸ ਦੇ ਵਿੱਚ ਕਿਹੜੀ ਸਪੋਰਟਸ ਤੁਸੀਂ ਫੋਲੋ ਕਰਦੇ ਹੋ? ਕਿਉਂਕਿ ਕ੍ਰਿਕਟ ਵੀ ਹੈ ਸਾਡੀ ਨੈਸ਼ਨਲ ਗੇਮ, ਹਾਕੀ ਵੀ ਆ, ਫੁੱਟਬਾਲ ਵੀ ਆ, ਕੁਝ ਐਥਲੈਟਿਕਸ ਵੀ ਨੇ, ਤੁਸੀਂ ਜ਼ਿਆਦਾ ਪਸੰਦ ਕਿਹਨੂੰ ਕਰਦੇ ਹੋ?
ਸਰ ਕ੍ਰਿਕਟ ਨੂੰ ਜੀ।
ਫੇਵਰੇਟ ਪਲੇਅਰ ਕਿਹੜਾ ਤੁਹਾਡਾ?
Sir Sachin Tendulkar.
Sachin Tendulkar, master blaster.
Master blaster ਜੀ।
ਹੁਣ ਅਰਸ਼ਦੀਪ ਨੂੰ ਵੀ ਪਲੇਅਰ ਆਫ the year ਜਿਹੜਾ ਚੁਣਿਆ ਗਿਆ ਵਾ, ਕਿਵੇਂ ਲੱਗਦੇ ਹੋ? ਪੰਜਾਬ ਦਾ ਨੌਜਵਾਨ ਪਲੇਅਰ ਹੈ, ਕਿੱਦਾਂ ਵੇਖਦੇ ਹੋ?
ਹਾਂਜੀ ਹਾਂਜੀ ਸਰ ਜੀ, ਹੁਣ ਉਹ IPL 'ਚ ਸਭ ਤੋਂ ਮਹਿੰਗਾ ਬੋਲਰ ਵਿਕਿਆ ਜੀ ਹੁਣ।
ਜੀ
ਤੇ ਬਹੁਤ ਉਹ ਅੱਗੇ ਜਾ ਰਿਹਾ। ਪਹਿਲੇ ਉਹਦੇ ਵਾਸਤੇ ਵੀ ਅਲੱਗ-ਅਲੱਗ ਹੋਏ ਸੀਗੇ ਕਿ ਇਹ ਪੈਸੇ ਲੈ ਰਿਹਾ ਸੀ ਇੱਦਾਂ ਉੱਦਾਂ, ਪਰ ਨਹੀਂ, ਹੁਣ ਉਹ ਫੇਕ ਹੀ ਨਿਕਲੀ ਸਾਰੀ ਨਿਊਜ਼ਾਂ ਵਗੈਰਾ।
ਜੀ ਜੀ।
ਬਹੁਤ ਵਧੀਆ ਲੱਗ ਰਿਹਾ ਹੁਣ ਉਹਨਾਂ ਦਾ ਵੀ।
ਓਕੇ, ਸੋ ਯੁਵਰਾਜ ਸਿੰਘ ਕਿੱਦਾਂ ਦਾ ਲੱਗਦਾ? ਉਹ ਵੀ ਪੰਜਾਬੀ ਵਧੀਆ ਪਲੇਅਰ ਸੀ।
ਹਾਂਜੀ ਹਾਂਜੀ, ਬਹੁਤ ਵਧੀਆ ਸੀ ਜੀ।
ਜਿੱਦਾਂ ਸਚਿਨ ਤੇਂਦੁਲਕਰ ਹੁਣ ਸੰਨਿਆਸ ਲੈ ਚੁੱਕੇ ਨੇ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਮੌਜੂਦਾ ਸਮੇਂ ਦੇ ਵਿੱਚ ਕੋਈ ਪਲੇਅਰ ਹੈ ਜਿੱਦਾਂ ਵਿਰਾਟ ਕੋਹਲੀ ਬੈਟਿੰਗ ਦੇ ਵਿੱਚ ਬਹੁਤ ਵਧੀਆ ਕਰ ਰਹੇ ਸੀ, ਕੋਈ ਸਚਿਨ ਦਾ ਮੁਕਾਬਲਾ ਕਰ ਸਕਦਾ?
ਜੀ ਕਰ ਸਕਦੇ ਆ ਜੀ, ਨਵੇਂ ਨਵੇਂ ਯੰਗ ਆ ਰਹੇ ਜਿਹੜੇ, ਸਾਰੇ ਵਧੀਆ ਨੇ ਹੁਣ, ਵਧੀਆ ਖੇਲਦੇ ਨੇ। ਵਧੀਆ ਹੀ ਖੇਡਣ ਹੁਣ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਬੜੇ ਖੁਸ਼ ਲੱਗਦੇ ਹੋ ਅੱਜ,
ਖੁਸ਼ ਹੀ ਰਹੀਦਾ ਜੀ ਬਸ।
ਕਿਤੇ ਗਾਣਾ ਜ਼ਿਆਦਾ ਸੁਣਦੇ ਹੋ, ਹੱਸਦੇ ਹੀ ਰਹਿੰਦੇ ਹੋ।
ਹਾਂਜੀ।
ਇਹ ਖੁਸ਼ੀ ਦਾ ਰਾਜ ਬਹੁਤ ਵੱਡਾ ਹੈ।
ਹੈਂ?
ਇਹ ਖੁਸ਼ੀ ਦਾ ਰਾਜ ਬਹੁਤ ਵੱਡਾ।
ਤੋ ਰਾਜ਼ ਸਾਨੂੰ ਵੀ ਦੱਸ ਦਿਓ, ਕੀ ਰਾਜ਼ ਹੈ ਖੁਸ਼ੀ ਦਾ, ਕਿਉਂਕਿ ਹਰ ਇਨਸਾਨ ਇੰਨੀ ਸਟ੍ਰੈਸਫੁਲ ਲਾਈਫ ਦੇ ਵਿੱਚ ਖੁਸ਼ ਹੋਣਾ ਚਾਹੁੰਦਾ, ਉਹ ਰਾਜ਼ ਕੀ ਹੈ ਕਿ ਅਸੀਂ ਵੀ ਖੁਸ਼ ਰਹਿ ਸਕੀਏ?
ਬਸ ਇਹ ਖੁਸ਼ੀ ਦਾ ਰਾਜ ਹੀ ਨਾਲ ਬੈਠੇ ਆ, ਇਹੀ ਹੈ ਸਾਡੀ ਖੁਸ਼ੀ ਦਾ।
ਫਰੈਂਡ ਸਰਕਲ, ਕੰਟੀਨ, ਚਾਹ, ਇਹ ਹੁੰਦੀ ਹੈ ਯਾਰੀ ਦੋਸਤੀ। ਬਾਅਦ ਯਾਰਾਂ 'ਚ ਬਹਿ ਕੇ ਗੱਪਾਂ ਵੱਜਦੀਆਂ।
ਬਿਲਕੁਲ, ਚਾਹ ਜਿਹੜੀ ਹੈ ਉਹ ਕਹਿੰਦੇ ਨੇ ਕਿ ਬਹੁਤ ਲੋਕਾਂ ਨੂੰ ਜੋੜਦੀ ਹੈ, ਜਿਵੇਂ ਕਈ ਪੈਗ ਸ਼ੈਗ ਲਾਉਣ ਦੇ ਸ਼ੌਕੀਨ ਹੁੰਦੇ ਨੇ, ਕਈ ਚਾਹ ਦੇ ਜ਼ਰੀਏ ਬਹੁਤ ਜੁੜਦੇ ਨੇ, ਟੇਬਲ ਟਾਕ ਹੁੰਦੀ ਹੈ
ਅਸੀਂ ਸਾਰੇ ਚਾਹ ਦੇ ਜਰੀਏ ਵਾਲੇ ਆ, ਪੈਗ ਸ਼ੈਗ ਵਾਲਾ ਕੋਈ ਨਹੀਂ ਹੈਗਾ।
ਜੀ।
ਅਸੀਂ ਚਾਹ 'ਚ ਖੁਸ਼ ਆ ਪੂਰੇ।
ਨਾਲ ਮੱਠੀ ਮੱਠੀ ਧੁੱਪ ਹੋ ਜਵੇ, ਮੱਠੀ ਮੱਠੀ ਧੁੱਪ ਨਾਲ ਬਸ।
ਹੈ ਮੱਠੀ ਮੱਠੀ ਧੁੱਪ ਹੈ।
ਬਸ ਸਫਲ ਆ।
ਕਾਲਜ ਲਾਈਫ ਦੇ ਵਿੱਚ ਕੀ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ, ਜਿਹੜਾ ਅੱਗੇ ਅੱਗੇ ਲਾਈਫ ਦੇ ਵਿੱਚ ਜਾ ਕੇ ਵੀ ਲੱਗਦਾ ਕਿ ਮੈਮੋਰੇਬਲ ਰਹਿਣ ਵਾਲਾ?
ਹਾਂ।
ਕੰਟੀਨ ਹੀ ਰਹੂ ਕਿਤੇ, ਯਾਰ ਦੋਸਤ ਹੀ ਰਹਿਣਗੇ, ਇਹੀ ਯਾਦਾਂ ਰਹਿ ਜਾਣੀਆਂ।
ਕੰਟੀਨ ਨਾਲ ਜੁੜੀਆਂ ਯਾਦਾਂ।
ਬਸ ਜਿਵੇਂ
ਹਾਂ, ਇਹੀ ਜਿਹੜੀ ਇੱਥੇ ਗੇੜੀ ਗੁੜੀ ਲਾ ਲੈਂਦੇ ਆ, ਬੈਠੇ ਹੱਥ ਆ ਖੱਪ ਕਰੀ ਜਾਂਦੇ ਆ ਆਪਸ 'ਚ, ਬਸ ਆਹੀ ਕੁਛ ਯਾਦ ਰਹਿ ਜਾਣਾ।
ਜਿੱਦਾਂ ਸਕੂਲਾਂ ਦੇ ਵਿੱਚ ਕਈ ਵਾਰ ਸਕੂਲ ਦੇ ਵਿੱਚ ਬੱਚੇ ਬੰਕ ਮਾਰਦੇ ਨੇ, ਕਾਲਜ 'ਚ ਬੰਕ ਮਾਰਦੇ ਨੇ, ਤੁਸੀਂ ਵੀ ਇੱਥੋਂ ਬੰਕ ਮਾਰ ਕੇ ਕਦੇ ਜਾਂਦੇ ਹੋ?
ਇੱਥੇ ਬੰਕ ਮਾਰਨ ਦਾ ਫਾਇਦਾ ਹੀ ਨਹੀਂ ਕੋਈ।
ਨਹੀਂ, ਅਸੀਂ ਬੰਕ
ਕਿਉਂ, ਫਾਇਦਾ ਕਿਉਂ ਨਹੀਂ?
ਬਸ ਕਲਾਸ ਲਾ ਲਈਦੀ ਆ, ਉਹ ਤੋਂ ਬਾਅਦ ਕਾਲਜ ਵਾਲੇ ਖੁਦ ਟਾਈਮ ਦਿੰਦੇ ਆ ਕਿ ਥੋੜਾ ਜਿਹਾ ਆਪਸ 'ਚ ਸਪੈਂਡ ਕਰੋ ਤੇ ਥੋੜਾ ਦੇਖੋ ਆਸੇ-ਪਾਸੇ। ਯੂਨੀਵਰਸਿਟੀ ਬਹੁਤ ਵੱਡੀ ਆ, ਬਾਹਰ ਜਾਣ ਦਾ ਕੀ ਫਾਇਦਾ।
ਓਕੇ,
ਉਹ ਬਹੁਤ ਵਧੀਆ, ਅੰਦਰ ਬਹੁਤ ਵਧੀਆ ਮਾਹੌਲ ਆ, ਬਾਹਰ ਜਾਣ ਦੀ ਲੋੜ ਹੀ ਨਹੀਂ। ਹਾਂਜੀ।
ਤੁਹਾਡੇ ਚੋਂ ਕਿਤਾਬਾਂ ਪੜ੍ਹਨ ਦਾ ਕੌਣ ਜ਼ਿਆਦਾ ਸ਼ੌਕੀਨ ਹੈ? ਜੇ ਚਾਰਾਂ ਪੰਜਾਂ ਦੋਸਤਾਂ ਦੀ ਗੱਲ ਕੀਤੀ ਜਾਵੇ, ਕੋਈ ਪੜ੍ਹਦਾ ਕਿਤਾਬਾਂ?
ਕਿਤਾਬਾਂ ਜੀ ਇੱਕ ਮੈਂ ਉਹ ਪੜ੍ਹੀ ਹੋਈ ਹੈ ਜਿੱਦਾਂ ਹਕਾਇਤ ਸੀਗੀ, ਤੇ ਇੱਕ ਮੈਨੂੰ ਕਿੱਦਾਂ ਅਕਿੱਦਾਂ, ਉਹ ਵੀ ਕਿਤਾਬ ਬਹੁਤ ਘੈਂਟ ਹੈ ਜੀ। ਹਾਂਜੀ, ਉਹ ਦੁਨੀਆ ਦੇ ਹਨਾ ਦਾਰੀ ਬਾਰੇ ਬਹੁਤ ਵਧੀਆ ਗੱਲਾਂ ਨੇ ਉਹਦੇ 'ਚ, ਪੜ੍ਹਨੀਆਂ ਚਾਹੀਦੀਆਂ ਹਰੇਕ ਨੂੰ ਕਿਤਾਬਾਂ, ਬਹੁਤ
ਬਿਲਕੁਲ, ਕਿਤਾਬਾਂ ਇੱਕ ਟੂਲ ਨੇ, ਜੇਕਰ ਅਸੀਂ ਇਤਿਹਾਸ ਨੂੰ ਜਾਣਨਾ, ਲਿਟਰੇਚਰ ਨੂੰ ਜਾਣਨਾ, ਤਾਂ ਉਹ ਪੜ੍ਹਨੀਆਂ ਚਾਹੀਦੀਆਂ ਕਿਤਾਬਾਂ।
ਪੜ੍ਹਨੀਆਂ ਚਾਹੀਦੀਆਂ ਬਿਲਕੁਲ ਜੀ। ਲਾਇਬ੍ਰੇਰੀਆਂ ਬਣੀਆਂ, ਉਹਦੇ 'ਚ ਜਾ ਕੇ ਪੜ੍ਹੋ, ਨਵਾਂ ਕੁਝ ਸਿੱਖਣ ਨੂੰ ਮਿਲਦਾ।
ਬਿਲਕੁਲ
ਬਹੁਤ ਜ਼ਿਆਦਾ ਸਿੰਗਰ ਹੈ ਜਿਹੜੇ ਹਨਾ ਕਿਤਾਬਾਂ 'ਚੋਂ ਪੜ੍ਹ ਪੜ੍ਹ ਕੇ ਜਿਹੜੇ ਅੱਜ ਦੇ ਸਮੇਂ 'ਚ ਹੋ ਰਹੀਆਂ ਗੱਲਾਂ ਉਹਨਾਂ ਨੇ 10 ਸਾਲ ਪਹਿਲਾਂ ਦੱਸਤੀਆਂ ਕਿਤਾਬਾਂ 'ਚ ਦੇਖ ਦੇਖ ਕੇ।
ਜੀ। ਮੈਂ ਇੱਕ ਚੀਜ਼ ਪੁੱਛਣੀ ਭੁੱਲ ਗਿਆ, ਤੁਸੀਂ ਇੱਕੋ ਸ਼ਹਿਰ ਦੇ ਹੋ ਜਾਂ ਵੱਖ-ਵੱਖ ਸ਼ਹਿਰਾਂ ਤੋਂ ਯੂਨੀਵਰਸਿਟੀ 'ਚ ਇਕੱਠੇ ਹੋਏ ਹੋ?
ਮੈਂ ਜੀ ਸਮਰਾਲੇ ਆ ਦੀ।
ਠੀਕ ਹੈ ਜੀ, ਤੇ ਬਾਕੀ ਦੋਸਤ ਕਿੱਥੋਂ ਦੇ ਨੇ?
ਲੁਧਿਆਣੇ ਦੇ ਹੀ ਆ ਬਾਕੀ ਤਾਂ, ਬਸ ਉਹ ਵੀਰਾ ਮਾਨਸੇ ਦਾ ਇੱਕ।
ਅੱਛਾ, ਉਹ ਮਾਨਸੇ ਤੋਂ, ਇਹ ਸਮਰਾਲੇ ਤੋਂ, ਤੁਸੀਂ ਲੁਧਿਆਣੇ ਤੋਂ, ਸਾਰੇ ਇੱਥੇ ਇਕੱਠੇ ਹੋ। ਸੋ ਇਹ ਯੂਨੀਵਰਸਿਟੀ ਤੋਂ ਬਾਅਦ ਵੀ ਯਾਰੀ ਪੱਕੀ ਰਹੇਗੀ?
ਅਸੀਂ ਲੱਗੇ ਹੀ ਇਕੱਠੇ ਐਡਮਿਸ਼ਨਾਂ ਕਰਾਈ ਜਾਣੇ, ਕਿ ਉਹ ਬਾਹਰ ਵੀ ਇਕੱਠੇ ਰਹਿੰਦੇ ਆ ਕਿ ਇੱਥੇ ਵੀ ਆ ਕੇ ਇਕੱਠੇ, ਤਾਂ ਹੀ ਐਡਮਿਸ਼ਨਾਂ ਕਰਾਈ ਜਾਣੇ।
ਯਾਰੀ ਪਹਿਲਾਂ ਦੀ ਆ ਵੀਰੇ, ਯੂਨੀਵਰਸਿਟੀ ਇਕੱਠੇ ਲੱਗੇ।
ਬਿਲਕੁਲ।
ਯਾਰੀ ਪਹਿਲਾਂ ਦੀ ਹੈ ਸਾਡੀ।
ਸੋ ਬਹੁਤ ਵਧੀਆ ਇੱਕ ਤਸਵੀਰ ਇੱਥੇ ਯੂਨੀਵਰਸਿਟੀ ਦੇ ਵਿੱਚ ਵੇਖਣ ਨੂੰ ਮਿਲਦੀ ਹੈ ਔਰ ਸ਼ੈਰੀ ਮਾਨ ਦਾ ਗੀਤ ਵੀ ਇੱਥੇ ਯਾਦ ਆ ਰਿਹਾ ਕਿ ਯਾਰ ਅਣਮੁੱਲੇ। ਸੋ ਇੱਕ ਗੀਤ ਸਾਰਿਆਂ ਨੇ ਸ਼ਾਇਦ ਸੁਣਿਆ ਹੋਣਾ, ਬੈਠ ਕੰਟੀਨੀ ਪਾ ਕੇ ਵੱਧ ਚੀਨੀ, ਪੀਂਦੇ ਸੀ ਚਾਹਾਂ ਤੇ ਰੋਜ਼ ਸਲਾਹਾਂ। ਸੋ ਅਜਿਹੀ ਤਸਵੀਰ ਵੇਖਣ ਨੂੰ ਮਿਲਦੀ ਹੈ ਔਰ ਯੂਨੀਵਰਸਿਟੀ ਦੇ ਵਿੱਚ ਬਹੁਤ ਘੱਟ ਅਜਿਹੀਆਂ ਤਸਵੀਰਾਂ ਵੇਖੀਆਂ ਜਾਂਦੀਆਂ ਨੇ। ਸੋ ਇਹਨਾਂ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦੀ ਲਾਈਫ ਰੂਟੀਨ ਤੇ ਕੀ ਕੀ ਇਹਨਾਂ ਦੇ ਇੰਟਰਸਟ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸ ਪਾਸੇ ਜਾਣਾ ਚਾਹੁੰਦੇ ਨੇ। ਸੋ ਵਧੇਰੀ ਵੀਡੀਓਜ਼ ਦੇ ਲਈ ਜੁੜੇ ਰਹੋ ਲੁਧਿਆਣਾ ਟਾਈਮਜ਼ ਦੇ ਨਾਲ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ।